ਭਾਰਤ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਾਏ ਹਾਏ ਹਾਏ।
ਅੱਜ ਪੂਰੇ ਹਿੰਦੁਸਤਾਨ ਦੇ ਵਿੱਚ 8 ਲੱਖ ਤੋਂ ਵੱਧ ਬੈਂਕ ਕਰਮਚਾਰੀ ਤੇ ਅਧਿਕਾਰੀ ਇੱਕ ਦਿਨ ਦੀ ਹੜਤਾਲ ਤੇ ਆ।
5 ਡੇ ਬੈਂਕਿੰਗ ਜਿਹੜਾ ਹੈਗਾ ਕਿ ਗਵਰਨਮੈਂਟ ਨੇ ਪਿਛਲੇ ਜਿਹੜੀ ਸਾਡੀ ਸੈਟਲਮੈਂਟ ਹੋਈ ਸੀ, ਉਹਦੇ ਵਿੱਚ ਇੰਪਲੀਮੈਂਟ ਕਰਨ ਲਈ ਕਾਗਜ਼ਾਂ ਦੇ ਵਿੱਚ, ਮਤਲਬ ਲਿਖਤੀ ਰੂਪ ਦੇ ਵਿੱਚ ਸਾਈਨ ਹੋਇਆ ਸੀ, ਬਟ ਫਿਰ ਵੀ ਉਸ ਤੋਂ ਬਾਅਦ ਇਹ ਇੰਪਲੀਮੈਂਟ ਨਹੀਂ ਕੀਤਾ ਗਿਆ।
ਜੋ ਸਾਡੀ ਇੰਡੀਅਨ ਬੈਂਕਰ ਐਸੋਸੀਏਸ਼ਨ ਆ, ਉਸ ਦੇ ਨਾਲ ਸਮਝੌਤਾ ਹੋਇਆ ਸੀ ਵੀ ਬੈਂਕਾਂ ਦੇ ਵਿੱਚ ਆਲਰੇਡੀ ਦੋ ਸੈਚਰਡੇ ਆਫ ਸੀ ਤੇ ਬਾਕੀ ਜਿਹੜੇ ਸੈਚਰਡੇ ਨੇ ਉਹ ਆਫ ਕੀਤੇ ਜਾਣਗੇ। 2 ਸਾਲ ਤੋਂ ਜੋ ਟਾਲ ਮਟੋਲ ਦਾ ਰਵੱਈਆ ਸਰਕਾਰ ਤੇ ਇੰਡੀਅਨ ਬੈਂਕਰ ਐਸੋਸੀਏਸ਼ਨ ਨੇ ਜੁਆਇੰਟਲੀ ਅਪਣਾਇਆ ਹੋਇਆ।
ਭਾਰਤ ਦੇ ਵੱਖ-ਵੱਖ ਅਦਾਰਿਆਂ ਦੇ ਵਿੱਚ 5 ਡੇ ਦਾ ਹੀ ਰੂਲ ਹੈ। ਵੱਖ-ਵੱਖ ਅਦਾਰਿਆਂ ਦੇ ਵਿੱਚ ਜੇ ਇਹ ਰੂਲ ਹੈ ਤਾਂ ਬੈਂਕਾਂ ਦੇ ਵਿੱਚ ਕਿਉਂ ਨਹੀਂ?
ਵੈਸੇ ਵੀ 2 ਦਿਨ ਸੈਟਰਡੇ ਆਲਰੇਡੀ ਆਫ ਨੇ ਤੇ ਉਸ ਟਾਈਮ ਵੀ ਆਪਾਂ ਮੈਨੇਜ ਕਰ ਰਹੇ ਹਾਂ ਸਰ, ਤਾਂ ਫਿਰ 2 ਦਿਨ ਹੋਰ ਵੀ ਹੋ ਸਕਦੇ ਨੇ।
ਜੇ ਸਰਕਾਰ ਨੇ ਅੱਜ ਦੀ ਹੜਤਾਲ ਤੋਂ ਨੋਟਿਸ ਨਾ ਲਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਹੜਤਾਲ ਨੂੰ ਹੋਰ ਤਿੱਖਾ ਕੀਤਾ ਜਾਵੇਗਾ।
ਹਾਂਜੀ ਸਰ, ਕਿਉਂ ਅੱਜ ਇਦਾਂ ਦੀ?
ਮੈਂ ਨਰੇਸ਼ ਗੌੜ, Convener, United Forum Bank Union। ਅੱਜ ਪੂਰੇ ਹਿੰਦੁਸਤਾਨ ਦੇ ਵਿੱਚ 8 ਲੱਖ ਤੋਂ ਵੱਧ ਬੈਂਕ ਕਰਮਚਾਰੀ ਤੇ ਅਧਿਕਾਰੀ ਇੱਕ ਦਿਨ ਦੀ ਹੜਤਾਲ ਤੇ ਆ, ਕਿਉਂਕਿ ਹੜਤਾਲ ਸਾਡੀ 8/3/2024 ਨੂੰ ਜੋ ਸਾਡੀ ਇੰਡੀਅਨ ਬੈਂਕਰ ਐਸੋਸੀਏਸ਼ਨ ਆ, ਉਸ ਦੇ ਨਾਲ ਸਮਝੌਤਾ ਹੋਇਆ ਸੀ ਵੀ ਬੈਂਕਾਂ ਦੇ ਵਿੱਚ ਆਲਰੇਡੀ ਦੋ ਸੈਚਰਡੇ ਆਫ ਸੀ ਤੇ ਬਾਕੀ ਜਿਹੜੇ ਸੈਚਰਡੇ ਨੇ ਉਹ ਆਫ ਕੀਤੇ ਜਾਣਗੇ। ਪਰ ਸਰਕਾਰ ਜਿਹੜੀ ਆ, ਉਸ ਤੋਂ ਬਾਅਦ ਇੰਡੀਅਨ ਬੈਂਕਰ ਐਸੋਸੀਏਸ਼ਨ ਨੇ ਉਸ ਨੂੰ ਰਿਕਮੈਂਡ ਕੀਤਾ ਗਵਰਨਮੈਂਟ ਨੂੰ ਵੀ ਹਾਂ, ਇਹਨਾਂ ਦੇ ਜਿਹੜੇ ਬਾਕੀ ਸੈਚਰਡੇ ਜਿਹੜੇ ਬੰਦ ਹੋਣੇ ਚਾਹੀਦੇ ਆ। 2 ਸਾਲ ਤੋਂ ਜੋ ਟਾਲ ਮਟੋਲ ਦਾ ਰਵੱਈਆ ਸਰਕਾਰ ਤੇ ਇੰਡੀਅਨ ਬੈਂਕਰ ਐਸੋਸੀਏਸ਼ਨ ਨੇ ਜੁਆਇੰਟਲੀ ਅਪਣਾਇਆ ਹੋਇਆ, ਉਹਦੇ ਕਾਰਨ ਮਜਬੂਰ ਹੋ ਕੇ ਸਾਨੂੰ ਜਿਹੜੀ ਅੱਜ ਇੱਕ ਦਿਨ ਦੀ ਹੜਤਾਲ ਕਰਨੀ ਪਈ ਆ, ਕਿਉਂਕਿ ਹਰ ਵਾਰੀ ਸਰਕਾਰ, ਅਸੀਂ ਦੋ ਵਾਰੀ ਪਹਿਲਾਂ ਹੜਤਾਲ ਵਾਪਸ ਲੈ ਚੁੱਕੇ ਹਾਂ ਇਸ ਅਸ਼ੋਰੈਂਸ ਦੇ ਉੱਤੇ, ਪਰ ਅੱਜ ਸਰਕਾਰ ਦੇ ਵਿੱਚ ਜਿਹੜੀ ਬੈਂਕ ਕਰਮਚਾਰੀ ਆ, ਪੂਰਾ ਗੁੱਸੇ ਦੇ ਵਿੱਚ ਆ ਔਰ ਅਸੀਂ ਅੱਜ ਇੱਕ ਦਿਨ ਦੀ ਸਮੁੱਚੇ ਹਿੰਦੁਸਤਾਨ ਦੇ ਵਿੱਚ ਇੱਕ ਦਿਨ ਦੀ ਹੜਤਾਲ ਕੀਤੀ ਆ। ਜੇ ਸਰਕਾਰ ਨੇ ਅੱਜ ਦੀ ਹੜਤਾਲ ਤੋਂ ਨੋਟਿਸ ਨਾ ਲਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਹੜਤਾਲ ਨੂੰ ਹੋਰ ਤਿੱਖਾ ਕੀਤਾ ਜਾਵੇਗਾ।
ਸਰ, ਇਸ ਸੰਬੰਧ ਦੇ ਵਿੱਚ ਕਿਸੇ ਉੱਚ ਅਧਿਕਾਰੀ ਦੇ ਨਾਲ ਤੁਸੀਂ ਗੱਲਬਾਤ ਕੀਤੀ?
ਬਹੁਤ ਗੱਲਾਂ ਹੋਈਆਂ, ਚੀਫ ਲੇਬਰ ਕਮਿਸ਼ਨਰ ਨਾਲ ਵੀ ਗੱਲਾਂ ਹੋਈਆਂ, ਡੀਐਫਐਸ ਨਾਲ ਵੀ ਗੱਲਾਂ ਹੋ ਚੁੱਕੀਆਂ। ਉਹ ਤਰੀਕ ਪਰ ਤਰੀਕ, ਤਰੀਕ ਪਰ ਤਰੀਕ ਜਿਹੜੀਆਂ ਅਸ਼ੋਰੈਂਸ ਦੇਈ ਜਾ ਰਹੇ ਨੇ, ਪਰ ਜੋ ਸਾਡੀ ਜੈਨੂਅਨ ਡਿਮਾਂਡ ਆ, ਉਸ ਨੂੰ ਮੰਨਿਆ ਨਹੀਂ ਜਾ ਰਿਹਾ।
ਜੇ ਮਤਲਬ ਮੰਗਾਂ ਨਾ ਮੰਨੀਆਂ ਗਈਆਂ ਤਾਂ ਉਹ ਅਗਲੀ ਰਣਨੀਤੀ ਕੀ ਹੋਊ?
ਅਗਲੀ ਰਣਨੀਤੀ ਹੋਗੀ, ਸੰਘਰਸ਼ ਹੋਰ ਤਿੱਖਾ ਕੀਤਾ ਜਾਊਗਾ। ਭਾਵੇਂ ਸਾਨੂੰ ਲੰਬੀ ਹੜਤਾਲ ਕਰਨੀ ਪਵੇ, ਉਹ ਹੜਤਾਲ ਕਰਾਂਗੇ।
5 ਡੇ ਬੈਂਕਿੰਗ ਜਿਹੜਾ ਹੈਗਾ ਕਿ ਗਵਰਨਮੈਂਟ ਨੇ ਪਿਛਲੇ ਜਿਹੜੀ ਸਾਡੀ ਸੈਟਲਮੈਂਟ ਹੋਈ ਸੀ, ਉਹਦੇ ਵਿੱਚ ਇੰਪਲੀਮੈਂਟ ਕਰਨ ਲਈ ਕਾਗਜ਼ਾਂ ਦੇ ਵਿੱਚ, ਮਤਲਬ ਲਿਖਤੀ ਰੂਪ ਦੇ ਵਿੱਚ ਸਾਈਨ ਹੋਇਆ ਸੀ, ਬਟ ਫਿਰ ਵੀ ਉਸ ਤੋਂ ਬਾਅਦ ਇਹ ਇੰਪਲੀਮੈਂਟ ਨਹੀਂ ਕੀਤਾ ਗਿਆ। ਤਾਂ ਉਸ ਚੀਜ਼ ਨੂੰ ਲੈ ਕੇ, ਕਿਉਂਕਿ ਹਾਲੇ ਤੱਕ ਲਾਗੂ ਨਹੀਂ ਹੋਇਆ, ਤਾਂ ਇਸ ਚੀਜ਼ ਨੂੰ ਲੈ ਕੇ ਅਸੀਂ ਸਟ੍ਰਾਈਕ ਕੀਤੀ ਹੈ ਤਾਂ ਕਿ ਗਵਰਨਮੈਂਟ ਤੱਕ ਇਹ ਮੈਸੇਜ ਪਹੁੰਚਾਇਆ ਜਾ ਸਕੇ ਕਿ ਜੋ ਲਿਖਤੀ ਰੂਪ ਦੇ ਵਿੱਚ ਇੱਕ ਕੰਟਰੈਕਟ ਦੇ ਵਿੱਚ ਆ ਗਿਆ ਸੀ, ਉਹ ਵੀ ਇੰਪਲੀਮੈਂਟ ਨਹੀਂ ਹੋ ਰਿਹਾ, ਤਾਂ ਕਰਕੇ ਸਟ੍ਰਾਈਕ ਅੱਜ ਜਿਹੜੀ ਹੈਗੀ ਕੀਤੀ।
ਪਹਿਲਾਂ ਕੋਈ ਮੰਗ ਪੱਤਰ ਵੀ ਦਿੱਤਾ ਤੁਸੀਂ?
ਹਾਂਜੀ, ਜੋ ਪਿਛਲੀ ਸੈਟਲਮੈਂਟ, ਜੋ ਬੈਂਕਾਂ ਦੀ ਸੈਟਲਮੈਂਟ 5 ਸਾਲ ਬਾਅਦ ਜੋ ਹੁੰਦੀ ਹੈ, 2024 ਦੇ ਵਿੱਚ ਇਹਦੇ ਰਿਗਾਰਡਿੰਗ ਜੋ ਸੈਟਲਮੈਂਟ ਦੇ ਟਾਈਮ ਤੇ ਇਹਦੇ ਰਿਗਾਰਡਿੰਗ ਜੋ ਮੰਗ ਪੱਤਰ ਦਿੱਤੇ ਗਏ ਸੀ, ਉਹਦੇ ਵਿੱਚ ਗਵਰਨਮੈਂਟ ਨੇ ਖੁਦ ਇਸ ਚੀਜ਼ ਨੂੰ ਐਕਨੋਲੇਜ ਕੀਤਾ ਸੀ ਕਿ ਹਾਂ, ਕੁਝ ਇਸ਼ੂਜ਼ ਆ ਰਹੇ ਨੇ, ਪਰ ਕੁਝ ਟਾਈਮ ਬਾਅਦ ਜਿਹੜਾ ਹੈਗਾ ਅਸੀਂ ਇਹਦੇ ਤੇ ਵਿਚਾਰ ਕਰਕੇ ਇਹਨੂੰ ਲਾਗੂ ਕਰ ਦਿਆਂਗੇ। ਇਹ ਸਾਰੇ ਚੀਜ਼ ਜਿਹੜਾ ਹੈਗਾ ਕੰਟਰੈਕਟ ਦੇ ਵਿੱਚ ਆਈ ਹੋਈ ਆ, ਉਸ ਤੋਂ ਬਾਅਦ ਵੀ ਲਾਗੂ ਨਹੀਂ ਕੀਤੀ ਗਈ, ਤਾਂ ਕਰਕੇ ਅਸੀਂ ਅੱਜ ਇਹ ਸਟ੍ਰਾਈਕ ਕੀਤੀ ਹੈ।
ਅੱਛਾ, ਵੱਧ ਚੜ੍ਹ ਕੇ ਅੱਜ ਬੈਂਕ ਕਰਮਚਾਰੀਆਂ ਨੇ ਜਿਹੜਾ ਹਿੱਸਾ ਲਿਆ ਵਾ, ਕਿਹੜੀ ਕਿਹੜੀਆਂ ਬੈਂਕਾਂ ਨਾਲ ਸੰਬੰਧਿਤ ਨੇ ਜਿਹੜੇ ਇੱਥੇ ਮੌਜੂਦ ਨੇ?
ਇਹਦੇ ਵਿੱਚ ਸਾਰੀਆਂ ਹੀ ਬੈਂਕਸ, ਜਿੰਨੀਆਂ ਪਬਲਿਕ ਬੈਂਕਸ ਨੇ, ਸਾਰੇ ਪਬਲਿਕ ਸੈਕਟਰ ਬੈਂਕਸ ਨੇ, ਉਹ ਸਾਰੀਆਂ ਹੀ ਹੈਗੀਆਂ ਨੇ। ਕੈਨਰਾ ਬੈਂਕ ਹੈ, SBI ਹੈ, ਬੈਂਕ ਆਫ ਇੰਡੀਆ ਹੈ ਔਰ PNB ਹੈ, ਇੰਡੀਅਨ ਬੈਂਕ ਹੈ, ਇੰਡੀਅਨ ਓਵਰਸੀਜ਼ ਬੈਂਕ ਹੈ, ਸਾਰੀਆਂ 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 ਨੈਸ਼ਨਲਾਈਜ਼ ਬੈਂਕਸ ਨੇ।
ਇਸ ਸੰਬੰਧ ਦੇ ਵਿੱਚ ਕਦੀ ਕਿਸੇ ਉੱਚ ਅਧਿਕਾਰੀ ਦੇ ਨਾਲ ਕਦੇ ਗੱਲਬਾਤ ਕੀਤੀ ਹੋਵੇ?
ਜੋ DFS ਹੈ, IBA ਹੈ, ਇਹਨਾਂ ਦੇ ਨਾਲ ਬੈਂਕ ਦੀਆਂ ਯੂਨੀਅਨਸ ਦੀ ਔਰ ਲਗਾਤਾਰ ਜਿਹੜੀ ਹੈਗੀ ਆ ਟਾਕਸ ਹੁੰਦੀਆਂ ਰਹਿੰਦੀਆਂ ਨੇ, ਪਰ ਉਸ ਤੋਂ ਬਾਅਦ ਵੀ ਕੋਈ ਉਹਦੇ ਤੇ ਕੋਈ ਨਤੀਜਾ ਹਾਲੇ ਤੱਕ ਨਹੀਂ ਨਿਕਲਿਆ।
ਅੱਛਾ, ਜੇ ਮਤਲਬ ਨਾ ਮੰਗਾਂ ਮੰਨੀਆਂ ਗਈਆਂ ਤੇ ਅਗਲਾ ਪ੍ਰੋਟੈਸਟ ਕੀ ਹੋਏਗਾ ਫਿਰ ਤੁਹਾਡੇ ਵੱਲੋਂ?
ਇਸ ਤੋਂ ਜ਼ਿਆਦਾ ਸਟ੍ਰਾਈਕਸ ਹੋਣਗੀਆਂ। ਪ੍ਰੋਟੈਸਟ ਜਿਹੜਾ ਹੈ ਕੰਟੈਸਟ ਅਸੀਂ ਥੋੜਾ ਉਹਨੂੰ ਜ਼ਿਆਦਾ ਥੋੜਾ ਜਿਹੜਾ ਆਪਾਂ ਕਹਿੰਦੇ ਹਾਂ ਕਿ ਲਗਾਤਾਰ ਕੰਟੀਨਿਊਸ ਸਟ੍ਰਾਈਕਸ ਵੀ ਹੋ ਸਕਦੀਆਂ ਨੇ। ਇਸ ਚੀਜ਼ ਨੂੰ ਲੈ ਕੇ ਇੱਕ ਦਿਨ ਦੀ ਸਟ੍ਰਾਈਕ ਹੁਣ ਕੀਤੀ ਜਾ ਰਹੀ ਹੈ, 2 ਦਿਨ ਦੀ, 3 ਦਿਨ ਦੀ ਜਾਂ ਮੇਬੀ।
ਅੱਛਾ, ਇਹ ਪ੍ਰੋਟੈਸਟ ਕਰਨ ਨਾਲ ਤੁਹਾਨੂੰ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਲੋਕ ਜ਼ਿਆਦਾ ਹਰਾਸਮੈਂਟ ਚ ਆਉਂਦੇ ਨੇ?
ਲੋਕਾਂ ਦੀ ਦੇਖੋ, ਹੋ ਸਕਦਾ ਕਈਆਂ ਨੂੰ ਇਹ ਚੀਜ਼ ਫੀਲ ਹੁੰਦੀ ਹੋਵੇ, ਪਰ ਜਿਸ ਤਰ੍ਹਾਂ ਅਸੀਂ ਲਗਾਤਾਰ ਬੈਂਕ ਦੇ ਵਿੱਚ ਜਦੋਂ ਕੰਮ ਕਰਦੇ ਹਾਂ, ਬਹੁਤ ਸਾਰੇ ਲੋਕਾਂ ਨੂੰ ਡੇਲੀ ਰੂਟੀਨ ਦੇ ਵਿੱਚ ਅਸੀਂ ਜਿਹੜੇ ਆਲਟਰਨੇਟ ਚੈਨਲਸ ਤੇ ਜਾਣ ਵਾਸਤੇ ਹਮੇਸ਼ਾ ਉਹਨਾਂ ਨੂੰ ਸਮਝਾਉਂਦੇ ਆ, ਉਹਨਾਂ ਨੂੰ ਗਾਈਡ ਕਰਦੇ ਆ ਕਿ ਦੇਖੋ, ਅੱਜ ਦੀ ਡੇਟ ਦੇ ਵਿੱਚ UPI, internet banking ਔਰ ਹੋਰ ਬਹੁਤ ਸਾਰੀਆਂ ਫੈਸਿਲਿਟੀਜ਼ ਇੱਦਾਂ ਦੀਆਂ ਹੈਗੀਆਂ ਨੇ। ਤਾਂ ਜ਼ਿਆਦਾਤਰ ਬੈਂਕਾਂ ਨੇ WhatsApp banking ਤੇ ਬੈਲੈਂਸ ਚੈੱਕ ਕਰਨਾ, ਟ੍ਰਾਂਜੈਕਸ਼ਨ, ਹੋਰ ਬੜੇ ਸਾਰੀਆਂ ਫੈਸਿਲਿਟੀਜ਼ ਇੱਦਾਂ ਦੀਆਂ ਪ੍ਰੋਵਾਈਡ ਕੀਤੀਆਂ ਨੇ ਜਿਹਦੇ ਲਈ ਤੁਹਾਨੂੰ ਬ੍ਰਾਂਚ ਵਿੱਚ ਰੈਗੂਲਰ ਵਿਜ਼ਿਟ ਕਰਨ ਦੀ ਜ਼ਰੂਰਤ ਨਹੀਂ ਹੁੰਦੀ। ਇਸ ਕਰਕੇ ਹੀ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਲੋਕਾਂ ਦੀ ਉਹ ਇਨਕਨਵੀਨੀਅੰਸ ਜਿਹੜੀ ਹੈਗੀ ਆ, ਉਹਨਾਂ ਨੂੰ ਨਾ ਹੋਵੇ। ਤੇ ਵੈਸੇ ਵੀ 2 ਦਿਨ ਸੈਟਰਡੇ ਆਲਰੇਡੀ ਆਫ ਨੇ ਤੇ ਉਸ ਟਾਈਮ ਵੀ ਆਪਾਂ ਮੈਨੇਜ ਕਰ ਰਹੇ ਹਾਂ ਸਰ, ਤਾਂ ਫਿਰ 2 ਦਿਨ ਹੋਰ ਵੀ ਹੋ ਸਕਦੇ ਨੇ।
ਤੁਸੀਂ ਕਿਹੜੀ ਬੈਂਕ ਨਾਲ ਸੰਬੰਧਿਤ ਹੋ?
ਮੈਂ ਸੈਂਟਰਲ ਬੈਂਕ ਆਫ ਇੰਡੀਆ ਦੇ ਵਿੱਚ ਮੈਨੇਜਰ ਕੰਮ ਕਰਦਾ ਜੀ। ਤੇ ਅੱਜ ਦੀ ਇਹ ਜਿਹੜੀ ਹੜਤਾਲ ਹੈ, ਇਹ 5 ਡੇ ਵੀਕ ਨੂੰ ਲੈ ਕੇ ਹੋ ਰਹੀ ਹੈ। ਤੁਸੀਂ ਜਿਵੇਂ ਦੇਖੋਗੇ ਕਿ ਭਾਰਤ ਦੇ ਵੱਖ-ਵੱਖ ਅਦਾਰਿਆਂ ਦੇ ਵਿੱਚ 5 ਡੇ ਦਾ ਹੀ ਰੂਲ ਹੈ। ਵੱਖ-ਵੱਖ ਅਦਾਰਿਆਂ ਦੇ ਵਿੱਚ ਜੇ ਇਹ ਰੂਲ ਹੈ ਤਾਂ ਬੈਂਕਾਂ ਦੇ ਵਿੱਚ ਕਿਉਂ ਨਹੀਂ? ਅਸੀਂ ਆਪਣਾ ਜਿਹੜਾ 40 ਮਿੰਟ ਦਾ ਸਮਾਂ ਹੈ, ਉਹ ਰੋਜ਼ ਵਧਾ ਕੇ ਇਹਨੂੰ ਪ੍ਰਾਪਤ ਕਰਨਾ ਚਾਹੁੰਦੇ ਹਾਂ, ਤੇ ਸਰਕਾਰ ਨੂੰ ਇਸ ਦੇ ਵਿੱਚ ਦਿੱਕਤ ਕੀ ਹੈ? ਤੁਸੀਂ ਦੇਖ ਸਕਦੇ ਹੋ ਕਿ 35 ਤੋਂ 40% ਜਿਹੜੇ ਬੈਂਕਾਂ ਦੇ ਵਿੱਚ ਮਹਿਲਾਵਾਂ ਨੇ, ਤੇ ਮਹਿਲਾਵਾਂ ਡੂਅਲ ਰੋਲ ਪਲੇ ਕਰਦੀਆਂ ਨੇ, ਗ੍ਰਹਿਸਤੀ ਵੀ ਸੰਭਾਲਦੀਆਂ ਨੇ ਤੇ ਕੰਮਕਾਜ ਵੀ, ਆਪਣਾ ਸਰਵਿਸ ਵੀ ਸੰਭਾਲਦੀਆਂ ਨੇ, ਤੇ ਉਹਨਾਂ ਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਲੋੜ ਹੈ। ਤੇ ਆਪਣੀ ਸਰਕਾਰ ਜਿਹੜੀ ਹੈ, ਉਹ ਬਹਿਰੀ ਹੋ ਚੁੱਕੀ ਹੈ ਤੇ ਉਹਨੂੰ ਇਹ ਨਹੀਂ ਪਤਾ ਲੱਗ ਰਿਹਾ ਹੈ ਕਿ EMPLOYEE ਦੇ ਹੱਕ ਦੀ ਗੱਲ ਕਿਹੜੀ ਹੈ। ਸੋ ਇਸ ਲਈ ਅਸੀਂ ਇੱਥੇ ਅੱਜ ਲੁਧਿਆਣੇ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਹਾਂ ਤੇ ਇਸ ਸਟ੍ਰਾਈਕ ਨੂੰ ਸਕਸੈਸ ਬਣਾਉਣ ਦੇ ਵਿੱਚ ਪੂਰਾ ਯੋਗਦਾਨ ਦੇ ਰਹੇ ਹਾਂ ਜੀ। ਧੰਨਵਾਦ।